ਵਰਗੇ ਕਿੰਨੇ ਹੀ ਕਾਰਕੁਨਾਂ ਦੀ ਨੁਮਾਇੰਦਗੀ ਕਰਦਾ ਹੈ, ਜੋ ਕਮਿਊਨਿਸਟ ਲਹਿਰ ਨੂੰ ਤਿਆਗ ਕੇ ਖਾਲਿਸਤਾਨ ਪੱਖੀ ਲਹਿਰ ਨਾਲ ਜਾ ਜੁੜੇ ਸਨ। ਇਸ ਨਾਵਲ ਦੀਆਂ ਮਹੱਤਵਪੂਰਨ ਘਟਨਾਵਾਂ 'ਚ ਬੱਸ ਕਿਰਾਇਆ ਘੋਲ ਦੇ ਫੂਕ ਕੱਢੋ ਐਕਸ਼ਨ, ਲਾਭ ਸਿੰਘ ਦੀ ਸ਼ਹਾਦਤ ਤੇ ਖਾਲਿਸਤਾਨੀਆਂ ਵੱਲੋਂ ਅਵਤਾਰ ਪਾਲ, ਸੁਖਰਾਜ ਖੱਦਰ, ਬਲਦੇਵ ਮਾਨ, ਜੈਵਲ ਪੱਡਾ, ਲਾਲਿੰਦਰ ਲਾਲੀ ਆਦਿ ਦੇ ਕਤਲ ਸ਼ਾਮਲ ਹਨ। ਇਸ ਤੋਂ ਇਲਾਵਾ ਪ੍ਰਿਥੀਪਾਲ ਰੰਧਾਵਾ ਦੇ ਕਾਤਲ ਬੇਅੰਤ ਦਾ ਇੱਕ ਸਰਫਰੋਸ਼ ਕਾਮਰੇਡ ਵੱਲੋਂ ਕੀਤੇ ਸਫਾਏ ਦਾ ਵੀ ਜ਼ਿਕਰ ਹੈ। ਫੱਟੜ ਸ਼ੀਂਹ ਤੀਸਰਾ ਨਾਵਲ ਹੈ। ਇਸ ਨਾਵਲ ਨੂੰ ਇੱਕ ਤਰ੍ਹਾਂ ਨਾਲ ਨਿੱਘੀ ਬੁੱਕਲ ਦੀ ਲਗਾਤਾਰਤਾ 'ਚ ਦੇਖਿਆ ਜਾ ਸਕਦਾ ਹੈ। ਇਸ ਨਾਵਲ ਦੀ ਨਾਇਕਾ ਕਿਰਨਾ 1947 ਦੇ ਫਿਰਕੂ ਫਸਾਦਾਂ ਦੀਆਂ ਦਰਦਨਾਕ ਘਟਨਾਵਾਂ ਨੂੰ ਅਤੀਤ ਦੀ ਬੁੱਕਲ 'ਚੋਂ ਚੁੱਕ ਕੇ ਇੱਕ ਵਾਰ ਪਾਠਕ ਸਾਹਮਣੇ ਰੱਖਦੀ ਹੈ। ਰੱਖਦੀ ਹੋਈ ਜਦੋਂ ਆਪਣੇ ਦੁੱਖਾਂ ਦੀ ਪੰਡ ਲੇਖਕ ਸਾਹਮਣੇ ਬਿਆਨ ਕਰਦੀ ਹੈ, ਤਾਂ ਯੂਨਾਨੀ ਨਾਟਕਕਾਰ ਸੋਫੋਕਲੀਸ ਦੇ ਨਾਟਕ ਕਿੰਗ ਈਡੀਪਸ ਦੀ ਤਰਾਸਦੀ ਨੂੰ ਮਾਤ ਪਾਉਂਦੀ ਦਿਖਾਈ ਦਿੰਦੀ ਹੈ। ਉਹ ਆਪਣਾ ਪਿਤਾ, ਭਰਾ, ਪਤੀ ਤੇ ਅੰਤ ਨੂੰ ਆਪਣਾ ਆਖਰੀ ਸਹਾਰਾ ਆਪਣਾ ਪੁੱਤਰ ਗਵਾ ਲੈਣ ਤੋਂ ਬਾਅਦ ਵੀ ਕੁਝ ਕਰ ਗੁਜ਼ਰਨ ਲਈ ਆਪਣੀ ਪਾਰਟੀ ਦੇ ਸਾਥੀਆਂ ਤੇ ਭਰੋਸਾ ਕਰਦੀ ਹੋਈ ਕਮਾਲ ਦੇ ਆਤਮ ਵਿਸ਼ਵਾਸ ਨਾਲ ਕਹਿੰਦੀ ਹੈ, ਮੈਨੂੰ ਪੱਕਾ ਵਿਸ਼ਵਾਸ ਹੈ ਉਹ ਜ਼ਰੂਰ ਆਉਣਗੇ। ਇਨਕਲਾਬੀ ਕਾਰਕੁਨਾਂ ਬਾਰੇ ਗੱਲ ਕਰ ਰਹੀ ਹੈ। ਮੈਨੂੰ ਪੱਕਾ ਵਿਸ਼ਵਾਸ ਹੈ ਉਹ ਜ਼ਰੂਰ ਆਉਣਗੇ। ਉਸ ਦਾ ਚੌਥਾ ਨਾਵਲ ਸ਼ਰਧਾ ਦੇ ਫੁੱਲ ਅਕਤੂਬਰ 2002 ਗਰੀਬ ਕਿਸਾਨੀ ਦੇ ਪਿਛੋਕੜ ਵਾਲੇ ਕਮਿਊਨਿਸਟ ਇਨਕਲਾਬੀ ਕਾਰਕੁਨ ਡੂੰਗਰ ਦੀ ਮਨੁੱਖੀ ਹਿਰਦਿਆਂ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਦੁਖਾਂਤਕ ਜੀਵਨ ਕਹਾਣੀ ਹੈ। ਡੂੰਗਰ ਬਾਰੇ ਬਹੁਤੇ ਜਿਹੜੇ ਪੁਰਾਣੇ ਕਮਿਊਨਿਸਟ ਇਨਕਲਾਬੀ ਕਾਰਕੁਨ ਹੈ, ਉਹ ਜਾਣਦੇ ਹੈ। ਇਹ ਜੋਗੇ ਵਾਲੇ ਬੋਗਰ ਪ੍ਰਧਾਨ ਦੀ ਜ਼ਿੰਦਗੀ ਤੇ ਆਧਾਰਿਤ ਨਾਇਕ ਲਿਆ ਗਿਆ, ਜਿਸ ਦੇ ਉੱਤੇ ਗੁਰਸ਼ਰਨਪਾਲ ਜੀ ਨੇ ਇੱਕ ਨਾਟਕ ਵੀ ਤਿਆਰ ਕੀਤਾ ਸੀ। ਆਪਣੇ ਬਲਵੰਤ ਮਹਾਰਾਜ ਦੇ ਰਿਸ਼ਤੇਦਾਰ ਵੀ ਸੀਗੇ ਉਹ ਪ੍ਰਧਾਨ ਜੀ। ਤੇ ਸਾਡੇ ਵੇਲੇ ਅਸੀਂ ਤਾਂ ਉਹਨਾਂ ਦੇ ਡਾਇਲੋਗ ਆਪਣੇ ਕੰਨੀ ਸੁਣੇ ਨੇ, ਉਹਨਾਂ ਨਾਲ ਵਾਹ ਵੀ ਪੈਂਦਾ ਰਿਹਾ ਪੰਜਾਬ ਯੂਨੀਅਨ ਦੇ ਫਰੰਟ। ਜੋ ਸਥਾਪਤੀ ਦੇ ਖਿਲਾਫ ਜੂਝਦਾ ਅਤੀ ਘਿਨਾਉਣੇ ਪੁਲਿਸ ਜ਼ਬਰ ਦਾ ਸ਼ਿਕਾਰ ਤਾਂ ਹੁੰਦਾ ਹੀ ਹੈ, ਪਰ ਘੱਟ ਜ਼ਮੀਨ ਦੀ ਮਾਲਕੀ ਚੋਂ ਉਪਜੀ ਵਿਆਹ ਦੀ ਸਮੱਸਿਆ ਉਸਦੇ ਜੀਵਨ ਦਾ ਸਭ ਤੋਂ ਭੈੜਾ ਸੰਤਾਪ ਬਣ ਜਾਂਦੀ ਹੈ। ਇੱਕ ਪਾਸੇ ਨਾ ਤਾਂ ਉਹ ਆਪਣੇ ਪਰਿਵਾਰ ਦੇ ਘੇਰੇ ਨੂੰ ਤੋੜ ਕੇ ਅੰਤਰਜਾਤੀ ਵਿਆਹ ਕਰਾਉਣ ਦੀ ਹਿੰਮਤ ਜੁਟਾ ਪਾਉਂਦਾ ਹੈ ਤੇ ਨਾ ਹੀ ਉਸ ਪਾਸ ਉਸਦੇ ਆਪਣੇ ਭਰਾ ਵੱਲੋਂ ਉਸਦੀ ਪਹਿਲਾਂ ਹੀ ਕੁਜੋੜ ਵਿਆਹੁਤਾ ਜ਼ਿੰਦਗੀ ਦੇ ਕੀਤੇ ਘਾਣ ਦਾ ਕੋਈ ਹੱਲ ਹੈ। ਅਜਿਹੀ ਅਵਸਥਾ ਜਦੋਂ ਉਸ ਨੂੰ ਇਨਕਲਾਬੀ ਲਹਿਰ ਛੁਪੇ ਇੱਕ ਨਿੱਘਰੇ ਹੋਏ ਕਮਿਊਨਿਸਟ ਆਗੂ ਦੀਆਂ ਘਟੀਆ ਕਰਤੂਤਾਂ ਦਾ ਪਤਾ ਲੱਗਦਾ ਹੈ, ਤਾਂ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ। ਅਜਿਹੇ ਜਿਹੜੇ ਕਮਿਊਨਿਸਟ ਇਨਕਲਾਬੀ ਸਫਾਂ ਤੋਂ ਨਿਘਾਰ ਵਾਲੇ ਪਾਸੇ ਗਏ ਨੇ, ਆਪਣੀ ਇੰਟਰਵਿਊਜ਼ ਦੇ ਵਿੱਚ ਉਹਨਾਂ ਨੇ ਬਾਈ ਨੇਮ ਵੀ ਉਹਨਾਂ ਦਾ ਨਾਮ ਵੀ ਲਿਆ। ਨਾਵਲ ਦਾ ਅੰਦਾਜ਼ ਇੱਕ ਹੋਰ ਹੁੰਦਾ ਹੈ।
ਤਾਂ ਉਹ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਟੁੱਟ ਜਾਂਦਾ। ਨਾਵਲ ਦੇ ਅੰਤ ਤੇ ਉਸ ਨੂੰ ਪਿਆਰ ਕਰਨ ਵਾਲੀ ਬੇਵਸ ਪਿਆਰੋ ਜਦੋਂ ਉਸ ਦੀ ਮੌਤ ਤੋਂ ਬਾਅਦ ਸਮਾਜ ਤੋਂ ਚੋਰੀਓਂ ਉਸ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀ ਹੈ ਅਤੇ ਸਾਂਭ ਕੇ ਰੱਖੀ ਉਸ ਦੀ ਜਵਾਨੀ ਵੇਲੇ ਕਣਕ ਵੱਢਣ ਦੀ ਝੰਡੀ ਉਸ ਦੀ ਯਾਦਗਾਰ ਤੇ ਟੰਗਦੀ ਹੈ, ਤਾਂ ਨਾਵਲ ਦਾ ਇਹ ਦ੍ਰਿਸ਼ ਹਰ ਸੰਵੇਦਨਸ਼ੀਲ ਪਾਠਕ ਦੀਆਂ ਅੱਖਾਂ ਨਮ ਕਰ ਜਾਂਦਾ ਹੈ। ਪੰਜਵਾਂ ਤੇ ਆਖਰੀ ਨਾਵਲ ਪੰਨਾ ਇੱਕ ਇਤਿਹਾਸ ਦਾ, ਜਿਹੜਾ ਸਭ ਤੋਂ ਵਿਸਥਾਰਤ ਨਾਵਲ ਹੈ, ਤੇ ਇਹਦੇ ਬਾਰੇ ਇੱਕ ਗੱਲ ਮੈਂ ਪੱਕੇ ਯਕੀਨ ਨਾਲ ਕਹਿ ਸਕਦਾ ਕਿ ਦੇਖੋ, ਜਿਹੜੇ ਲੇਖਕ ਹੁੰਦੇ ਨੇ ਉਹਨਾਂ ਨੂੰ ਬਹੁਤ ਕੁਝ ਜਿਹੜਾ ਕਾਨੂੰਨ ਦੀਆਂ ਨਜ਼ਰਾਂ ਤੋਂ ਬਚਣ ਲਈ ਲਿਖਣਾ ਪੈਂਦਾ ਹੈ। ਉਹਦੀ ਭੂਮਿਕਾ ਦੇ ਵਿੱਚ ਉਹ ਲਿਖਦੇ ਨੇ ਕਿ ਮੈਂ ਕਦੀ ਜਗਜੀਤ ਸੋਹਲ ਨੂੰ ਨਹੀਂ ਮਿਲਿਆ, ਪਰ ਜਿਸ ਢੰਗ ਦੇ ਨਾਲ ਉਸ ਕਾਮਰੇਡ ਦੀ ਉਹ ਸਾਰੀ ਹੱਡਬੀਤੀ ਨੂੰ, ਉਸ ਲਹਿਰ ਦੀਆਂ ਘਟਨਾਵਾਂ ਨੂੰ ਉਹਨਾਂ ਨੇ ਵਰਣਨ ਕੀਤਾ, ਉਹਦੇ 'ਚ ਕੋਈ ਸ਼ੱਕ ਨਹੀਂ ਰਹਿ ਜਾਂਦੀ ਕਿ ਬਾਰੂ ਉਹਨਾਂ ਅਜਿਹੇ ਜਗਜੀਤ ਸਿੰਘ ਸੋਹਲ ਵਰਗੇ ਕਾਮਰੇਡਾਂ ਦੇ ਅੰਗ ਸੰਗ ਰਿਹਾ ਸੀ। ਤਾਂ ਇਹ ਨਾਵਲ ਮੁੱਖ ਤੌਰ ਤੇ ਕਾਮਰੇਡ ਜਗਜੀਤ ਸਿੰਘ ਸੋਹਲ ਦੇ ਜੀਵਨ ਤੇ ਆਧਾਰਿਤ ਕਿਹਾ ਜਾ ਸਕਦਾ ਹੈ। 288 ਪੰਨਿਆਂ ਦਾ ਇਹ ਨਾਵਲ ਬਾਰੂ ਦੇ ਨਾਵਲਾਂ ਚੋਂ ਸਭ ਤੋਂ ਵੱਧ ਵਿਸਤ੍ਰਿਤ ਹੈ। ਇਸ ਨਾਵਲ ਲਿਖਣ ਪਿੱਛੇ ਬਾਰੂ ਦਾ ਮਕਸਦ ਸੀ ਲਹਿਰ ਬਾਰੇ ਸਥਾਪਿਤ ਪ੍ਰਚਾਰ ਮਾਧਿਅਮਾਂ ਵੱਲੋਂ ਜੋ ਭਰਮ ਭੁਲੇਖੇ ਫੈਲਾਏ ਹੋਏ ਹਨ ਜਾਂ ਫੈਲਾਏ ਜਾ ਰਹੇ ਹਨ, ਉਹਨਾਂ ਭਰਮ ਭੁਲੇਖਿਆਂ ਦੇ ਹਨੇਰੇ ਵਿੱਚੋਂ ਪੰਜਾਬ ਦੇ ਸਧਾਰਨ ਲੋਕਾਂ ਨੂੰ ਬਾਹਰ ਕੱਢਣ ਲਈ ਪੰਜਾਬ ਅੰਦਰਲੀ ਨਕਸਲਬਾੜੀ ਲਹਿਰ ਦੀ ਹਕੀਕੀ ਤਸਵੀਰ ਨਾਵਲ ਰਾਹੀਂ ਉਹਨਾਂ ਦੇ ਰੂਬਰੂ ਕਰਨਾ। ਇਹ ਨਾਵਲ ਲਹੂ ਪਾਣੀ ਨਹੀਂ ਬਣਿਆ ਨਾਲੋਂ ਵਧੇਰੇ ਵਿਸਥਾਰ 'ਚ, ਲਾਸਟ ਪੇਜ ਹੈ, ਪੰਜਾਬ ਦੀ ਨਕਸਲਬਾੜੀ ਲਹਿਰ ਨੂੰ ਭਾਰਤ ਦੀ ਕਮਿਊਨਿਸਟ ਲਹਿਰ ਦੇ ਵਡੇਰੇ ਪਰਿਪੇਖ ਵਿੱਚ ਰੱਖ ਕੇ ਇਤਿਹਾਸ ਦੇ ਇੱਕ ਪੰਨੇ ਦੇ ਤੌਰ ਤੇ ਪੇਸ਼ ਕਰਦਾ ਹੈ। ਨਾਵਲ ਵਿੱਚ ਸੀਪੀਆਈ 'ਚ ਫੁੱਟ ਪੈਣ ਤੇ 1964 'ਚ ਸੀਪੀਆਈ ਐਮ ਬਣਨਾ, 67 'ਚ ਸੀਪੀਆਈ ਐਮ 'ਚੋਂ ਚਾਰੂ ਮਜੂਮਦਾਰ ਦੀ ਅਗਵਾਈ 'ਚ ਨਕਸਲਬਾੜੀ ਦੀ ਕਿਸਾਨ ਬਗਾਵਤ ਦੀ ਸ਼ੁਰੂਆਤ ਹੋਣੀ ਤੇ 22 ਅਪ੍ਰੈਲ 1969 ਨੂੰ ਸੀਪੀਆਈ ਐਮਐਲ ਦਾ ਹੋਂਦ 'ਚ ਆਉਣਾ, ਨਾਗੀ ਰੈਡੀ ਵਰਗੇ ਕੁਝ ਕਮਿਊਨਿਸਟ ਗਰੁੱਪਾਂ ਦਾ ਪਾਰਟੀ ਸ਼ਾਮਲ ਨਾ ਹੋਣਾ, ਪਾਰਟੀ ਦੇ ਖੱਬੇ ਕਿਰਾਏ ਦਾ ਸ਼ਿਕਾਰ ਹੋਣਾ, ਬੇਤਹਾਸ਼ਾ ਸਰਕਾਰੀ ਜ਼ਬਰ ਦਾ ਸਾਹਮਣਾ ਹੋਣਾ, ਇਸ ਦਾ ਵੱਖ-ਵੱਖ ਗਰੁੱਪਾਂ ਵਿੱਚ ਵੰਡਿਆ ਜਾਣਾ, ਮੁੜ ਪਾਰਟੀ ਨੂੰ ਇਕਜੁੱਟ ਕਰਨ ਦੀਆਂ ਕੋਸ਼ਿਸ਼ਾਂ, ਪਾਰਟੀ ਯੂਨਿਟੀ ਅਤੇ ਪੀਪਲ ਵਾਰ ਦੀ ਏਕਤਾ ਦਾ ਸਿਲਸਿਲਾ ਚੱਲਣਾ ਆਦਿ ਨੂੰ ਪ੍ਰਮੁੱਖਤਾ ਨਾਲ ਬਿਆਨ ਕੀਤਾ ਗਿਆ ਹੈ। ਇਹ ਕਹਾਣੀ ਪਾਰਟੀ ਯੂਨਿਟੀ ਤੇ ਪੀਪਲ ਵਾਰ ਦੀ ਏਕਤਾ ਤੱਕ ਹੈਗੀ ਆ, ਉਸ ਤੋਂ ਅੱਗੇ ਮੂਵਮੈਂਟ ਬਾਰੇ ਵੇਰਵਾ ਨਹੀਂ ਮਿਲਦਾ, ਕਿਉਂਕਿ ਜਿਸ ਸਮੇਂ ਉਹਨਾਂ ਨੇ ਲਿਖਿਆ ਸੀ ਉਦੋਂ ਦੀ ਡਿਵੈਲਪਮੈਂਟ ਇੱਥੇ ਤੱਕ ਹੀ ਖੜੀ ਸੀ। ਇਸ ਘਟਨਾਕ੍ਰਮ ਦੀ ਲੜੀ ਦੌਰਾਨ ਪਾਠਕ ਨੂੰ ਲਾਲ ਪਾਰਟੀ ਦੀ ਅਗਵਾਈ 'ਚ ਲੜੇ ਗਏ ਪੰਜਾਬ ਦੇ ਮਜ਼ਾਰਾ ਘੋਲ, ਨਕਸਲੀ ਕਾਰਕੁਨਾਂ ਵੱਲੋਂ ਜਮਾਤੀ ਦੁਸ਼ਮਣਾਂ ਦੇ ਸਫਾਏ ਲਈ ਕੀਤੇ ਗਏ ਵਿਅਕਤੀਗਤ ਐਕਸ਼ਨਾਂ ਅਤੇ ਹੋਰ ਜਨਤਕ ਸਰਗਰਮੀਆਂ ਦੀ ਜਾਣਕਾਰੀ ਵੀ ਮਿਲਦੀ ਹੈ। ਪਾਰਟੀ ਅੰਦਰ ਅਤੇ ਵੱਖ-ਵੱਖ ਗਰੁੱਪਾਂ ਦਰਮਿਆਨ ਚੀਨ ਦੀ ਜੰਗ, ਪਾਰਟੀ ਦੇ ਲੀਹ ਆਦਿ ਮੁੱਦਿਆਂ ਤੇ ਚੱਲੀਆਂ ਬਹਿਸਾਂ ਕਾਫੀ ਜਾਣਕਾਰੀ ਭਰਪੂਰ ਹਨ। ਲਹਿਰ ਦੇ ਸੰਕਟਮਈ ਹਾਲਾਤਾਂ ਦੌਰਾਨ ਪਾਰਟੀ ਕਾਰਕੁਨਾਂ ਦੇ ਮਨਾਂ ਤੇ ਪੈਂਦੇ ਪ੍ਰਭਾਵਾਂ ਨੂੰ ਬਾਰੂ ਨੇ ਬੜੀ ਹੀ ਸੂਖਮਤਾ ਨਾਲ ਨੋਟ ਕੀਤਾ ਹੈ। ਨਾਵਲ 'ਚ ਅਜਿਹੇ ਮੌਕਿਆਂ ਤੇ ਨਿੱਜੀ ਅਤੇ ਸਮੂਹਿਕ ਹਿੱਤਾਂ ਵਿਚਕਾਰਲੇ ਦਵੰਦ ਚੋਂ ਕਈਆਂ ਨੂੰ ਪਿੱਛੇ ਮੋੜਾ ਕੱਟਦਿਆਂ ਤੇ ਕਈ ਦੂਸਰਿਆਂ ਨੂੰ ਪਰਖ ਦੀਆਂ ਪ੍ਰੀਖਿਆਵਾਂ ਚੋਂ ਪਾਸ ਹੁੰਦੇ ਦਿਖਾਇਆ ਹੈ। ਇਹ ਉਹਦੇ ਗੀਤ ਦੇ ਵਿੱਚੋਂ ਵੀ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ, ਪੰਧ ਲੰਮੇਰਾ ਮੰਜ਼ਲ ਦਾ, ਕਈ ਤੁਰ ਗਏ ਨੇ, ਕਈ ਮੁੜ ਆਏ। ਅਗਸਤ 2005 ਚ ਉਸ ਵੇਲੇ ਸੰਪਾਦਿਤ ਨਾਟਕ ਸੰਗ੍ਰਹਿ ਸਜ਼ਾ ਸੱਚ ਨੂੰ ਪ੍ਰਕਾਸ਼ਿਤ ਹੋਇਆ। ਇਸ ਵਿੱਚ ਤਿੰਨ ਨਾਟਕ ਸ਼ਾਮਲ ਹਨ। ਪਹਿਲੇ ਦੋ ਸੱਚ ਨੂੰ ਉਮਰ ਕੈਦ ਅਤੇ ਮਿੱਠੇ ਮੇਵੇ ਧੀਆਂ ਦੀ ਵੀ ਬਾਰੂ ਸਤਵਰਗ ਦੇ ਲਿਖੇ ਹੋਏ ਹਨ। ਸੱਚ ਨੂੰ ਉਮਰ ਕੈਦ ਕਿਰਨਜੀਤ ਮਹਿਲ ਕਲਾਂ ਕਤਲਕਾਂਡ ਤੇ ਆਧਾਰਿਤ ਹੈ, ਜਿਹਦੀ 12 ਅਗਸਤ ਨੂੰ ਹੁਣੇ ਬਰਸੀ ਮਨਾਈ ਗਈ ਹੈ, ਅਤੇ ਮਿੱਠੇ ਮੇਵੇ ਧੀਆਂ ਵੀ ਭਰੂਣ ਹੱਤਿਆ ਅਤੇ ਦੂਹਰੀ ਜ਼ਿੰਦਗੀ ਜਿਉਣ ਵਾਲੇ ਲੋਕਾਂ ਬਾਰੇ ਹੈ। ਇਹ ਡਾਕਟਰ ਨਗਿੰਦਰ ਹਰੀਕਾ ਦੀ ਕਹਾਣੀ ਧੀ ਤੇ ਆਧਾਰਿਤ ਹੈ। ਤੀਸਰਾ ਨਾਟਕ ਪ੍ਰਧਾਨ ਡੂੰਗਰ ਸਿੰਘ ਗੁਰਸ਼ਰਨ ਭਾਜੀ ਦਾ ਲਿਖਿਆ ਹੈ, ਜੋ ਬਾਰੂ ਸਤਵਰਗ ਦੇ ਨਾਵਲ ਸ਼ਰਧਾ ਦੇ ਫੁੱਲ ਤੇ ਆਧਾਰਿਤ ਹੈ। ਪਹਿਲਾਂ ਜ਼ਿਕਰ ਕੀਤੀਆਂ ਗਈਆਂ ਕਹਾਣੀਆਂ ਤੋਂ ਇਲਾਵਾ ਕਾਮਰੇਡ ਬਾਰੂ ਨੇ ਅੰਤਰਮੁਖੀ ਸੋਚ ਤੇ ਆਧਾਰਿਤ ਨਿਰਾਸ਼ਤਾ 'ਚ ਡੁੱਬਿਆਂ ਲਈ ਆਸ਼ਾਵਾਦ ਦਾ ਹੋਕਾ ਦੇਣ ਵਾਲੀ ਕਹਾਣੀ ਮੱਕੜੀ ਦੀ ਮੌਤ ਲਿਖੀ ਸੀ, ਜਿਹੜੀ ਪ੍ਰਚੰਡ ਰਸਾਲੇ ਦੇ ਵਿੱਚ ਛਪੀ ਸੀ। ਤੇ ਮੈਂ ਜਦੋਂ ਪੰਜਾਬ ਯੂਨੀਅਨ ਦੀ ਬੁੱਕ ਲਿਖਣ ਵੇਲੇ ਉਹ ਪੁਰਾਣਾ ਰਿਕਾਰਡ ਫਰੋਲ ਰਿਹਾ ਸੀ, ਮੈਨੂੰ ਉੱਥੋਂ ਮਿਲੀ ਹੈ। ਤੇ ਇਸੇ ਤਰ੍ਹਾਂ ਉਹਨਾਂ ਨੇ ਆਪਣੀ ਇੱਕ ਕਹਾਣੀ ਦਾ ਆਪਣੀ ਮੁਲਾਕਾਤ ਦੇ ਵਿੱਚ ਵੀ ਜ਼ਿਕਰ ਕੀਤਾ ਹੈਗਾ, ਸੱਚਾ ਪਿਆਰ। ਤੇ ਉਹ ਮੇਰਾ ਖਿਆਲ ਆ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਵਾਪਰੀ ਕਿਸੇ ਇਸ ਤਰ੍ਹਾਂ ਦੀ ਘਟਨਾ ਬਾਰੇ ਹੈ। ਉਸ ਵੱਲੋਂ ਲਿਖਿਆ ਗੀਤ ਇਹ ਪੰਧ ਲੰਮੇਰਾ ਮੰਜ਼ਲ ਦਾ ਕੁਝ ਗਿਣਤੀ ਦੇ ਚੋਟੀ ਦੇ ਇਨਕਲਾਬੀ ਗੀਤਾਂ 'ਚ ਸ਼ੁਮਾਰ ਹੈ। ਜਿਸ ਤਰ੍ਹਾਂ ਦੀ ਇਸ ਗੀਤ ਦੀ ਮਤਲਬ ਧੜਕਣ ਹੈ, ਇਸ ਗੀਤ ਦਾ ਸੰਗੀਤ ਹੈ, ਇਸ ਗੀਤ ਦੀ ਕੰਪੋਜੀਸ਼ਨ ਹੈ, ਕੋਈ ਬਿਰਲੇ ਗੀਤਾਂ 'ਚ ਹੀ ਹੁੰਦੀ ਹੈ। ਕਾਮਰੇਡ ਬਾਰੂ ਦੀਆਂ ਲਿਖਤਾਂ ਬਾਰੇ ਕਈ ਕਿਸਮ ਦਾ ਗਲਤ ਪ੍ਰਚਾਰ ਵੀ ਹੁੰਦਾ ਰਿਹਾ ਹੈ। ਉਸ ਦੇ ਨਾਵਲਾਂ ਨੂੰ ਕਿਸੇ ਹੋਰ ਦੀਆਂ ਲਿਖਤਾਂ ਹੋਣ ਦੇ ਭਰਮ ਭੁਲੇਖੇ ਵੀ ਫੈਲਾਏ ਜਾਂਦੇ ਰਹੇ ਨੇ। ਅੱਜ ਅਜਿਹੀ ਨੀਵੇਂ ਦਰਜੇ ਦੀ ਭੰਡੀ ਪ੍ਰਚਾਰ ਨੂੰ ਰੱਦ ਕਰਦਿਆਂ ਸਾਨੂੰ ਕਾਮਰੇਡ ਬਾਰੂ ਦੀਆਂ ਲਿਖਤਾਂ ਨੂੰ ਅਜਿਹੇ ਅਮੀਰ ਇਨਕਲਾਬੀ ਵਿਰਸੇ ਦੇ ਤੌਰ ਤੇ ਉਚਿਆਉਣ ਦੀ ਜ਼ਰੂਰਤ ਹੈ। ਉਸ ਦੇ ਤੁਰ ਜਾਣ ਦੀ ਕਮੀ ਤਾਂ ਨਹੀਂ ਪੂਰੀ ਹੋ ਸਕਦੀ, ਪਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਧੜੱਲੇ ਨਾਲ ਅੱਗੇ ਆ ਕੇ ਕਾਮਰੇਡ ਬਾਰੂ ਦੀ ਜ਼ਿੰਦਗੀ ਦੇ ਹਾਂ ਪੱਖਾਂ ਨੂੰ ਤੇ ਲਿਖਤਾਂ ਨੂੰ ਪ੍ਰੇਰਨਾ ਸਰੋਤ ਮੰਨਦਿਆਂ ਉਸ ਦੀ ਸੋਚ ਨੂੰ ਬੁਲੰਦ ਕਰਨ ਦੀ ਜ਼ਰੂਰਤ ਹੈ। ਤੋ ਸ਼ੁਕਰੀਆ ਤੁਹਾਡੇ ਵੱਲੋਂ ਬੜੇ ਗੰਭੀਰਤਾ ਦੇ ਨਾਲ ਇਸ ਪੇਪਰ ਨੂੰ ਸੁਣਨ ਲਈ। ਮੈਂ ਤੁਹਾਡਾ ਜ਼ਿਆਦਾ ਵਕਤ ਨਹੀਂ ਲੈਂਦਾ। ਬਹੁਤ ਸਾਰੇ ਜਿਹੜੇ ਹੈਗੇ ਆ ਵਿਦਵਾਨ ਸੱਜਣ ਇੱਥੇ ਪਹੁੰਚੇ ਹੋਏ ਆ, ਉਹਨਾਂ ਨੇ ਆਪਣੇ ਵਿਚਾਰ ਰੱਖਣੇ ਹੋਣਗੇ। ਅਗਰ ਮੇਰੇ ਵੱਲੋਂ ਕਿਸੇ ਸਵਾਲ ਦੇ ਜਵਾਬ ਦੇ ਵਿੱਚ ਪ੍ਰਤੀਕਰਮ ਦੀ ਲੋੜ ਪਈ ਤਾਂ ਮੈਂ ਹਾਜ਼ਰ ਹੋਵਾਂਗਾ। ਮੇਰੀ ਨਿਮਾਣੀ ਜਿਹੀ ਕੋਸ਼ਿਸ਼ ਸੀ, ਇਹਨੂੰ ਕਬੂਲ ਕਰਨਾ। ਸ਼ੁਕਰੀਆ ਬਹੁਤ।
ਬਹੁਤ ਬਹੁਤ ਧੰਨਵਾਦ ਟਿਵਾਣਾ ਜੀ, ਜੋ ਮਾਸਟਰ ਬਾਰੂ ਸਤਵਰਗ ਜੀ ਦੇ ਸੰਬੰਧ 'ਚ ਤੁਸੀਂ ਲਿਖਿਆ। ਆਪਾਂ ਥੋੜ੍ਹਾ ਜਿਹਾ ਜ਼ਿਆਦਾ ਵੀ ਨਾ ਸੁਸਤੀ ਛਾ ਜੇ, ਮਾਸਟਰ ਕੌਰ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਗੀਤ ਪੇਸ਼ ਕਰਨਗੇ।